Punjabi culturechannel ਦੇਖ ਰਹੇ ਸਾਰੇ ਦੋਸਤਾਂ ਨੂੰ Yadwinder Sidhu crack minded ਵੱਲੋਂ ਸਤਿ ਸ੍ਰੀ ਅਕਾਲ। ਦੋਸਤੋ, ਅੱਜ ਮੈਂ ਗੱਲ ਕਰਨ ਲੱਗਾ ਇੱਕ ਅਜਿਹੇ ਵਿਸ਼ੇ ਦੇ ਉੱਤੇ ਜਿਹੜਾ ਬੜਾ ਰੌਲਾ ਪੈਂਦਾ। ਕਹਿੰਦੇ ਜੀ ਬਾਹਰਲੇ ਦੇਸ਼ਾਂ 'ਚ ਕੰਮ ਨਹੀਂ ਮਿਲਦਾ ਜੀ, ਸਟੂਡੈਂਟ ਉੱਥੇ ਜਾ ਕੇ ਬੈਠੇ ਐ, ਧੱਕੇ ਖਾ ਰਹੇ ਜੀ, ਛੇ ਛੇ ਮਹੀਨੇ ਹੋ ਗਏ। ਬਹੁਤ ਸਾਰੇ ਮੈਨੂੰ ਇੰਗਲੈਂਡ ਤੋਂ ਹੀ ਫੋਨ ਆਉਂਦੇ ਐ, ਕਿਉਂਕਿ ਮੇਰੇ ਬਾਹਰਲੇ ਦੇਸ਼ਾਂ ਦੇ ਵਿੱਚ ਵਧੀਆ ਦੋਸਤ ਮਿੱਤਰ ਹੋਣ ਕਰਕੇ ਮੈਨੂੰ ਫੋਨ ਬਹੁਤ ਦੇ ਆਉਂਦੇ ਰਹਿੰਦੇ ਜੀ, ਉੱਥੇ ਕੰਮ ਦਵਾ ਦਿਓ, ਉੱਥੇ ਜੀ ਸਾਡੇ ਬੱਚੇ ਗਏ ਆ, ਛੇ ਮਹੀਨੇ ਹੋ ਗਏ ਵਿਹਲੇ ਬੈਠੇ ਆ। ਕੈਨੇਡਾ ਵਾਸਤੇ ਵੀ ਆਉਂਦੇ ਆ, ਇੰਗਲੈਂਡ ਵਾਸਤੇ ਵੀ ਆ ਜਾਂਦੇ ਆ, ਆਸਟ੍ਰੇਲੀਆ ਵਾਸਤੇ ਵੀ ਆ ਜਾਂਦੇ ਆ, ਨਿਊਜ਼ੀਲੈਂਡ ਵਾਸਤੇ ਵੀ ਆ ਜਾਂਦੇ ਆ। ਤੇ ਮੈਂ ਉਹਨਾਂ ਨੂੰ ਪਹਿਲਾਂ ਮੇਰਾ ਸਵਾਲ ਹੁੰਦਾ ਹੈ ਕਿ ਉਹਨੂੰ ਕੰਮ ਆਉਂਦਾ ਕੀ ਹੈ, ਤੇ ਉਹਦੇ ਜਵਾਬ 'ਚੋਂ ਕਹਿੰਦੇ ਵੀ ਆਉਂਦਾ ਕੁਛ ਨਹੀਂ, ਫਲਾਣੀ ਥਾਂ ਦੇ ਉੱਤੇ ਲੱਗਾ ਸੀ, ਉੱਥੇ ਜੀ ਲੇਬਰ, ਉੱਥੇ ਲੇਬਰ। ਤੇ ਫਿਰ ਇਹ ਸਾਰੀ ਗੱਲਬਾਤ ਸੁਣਨ ਤੋਂ ਬਾਅਦ ਮੈਂ ਉਹਨਾਂ ਨੂੰ ਆਪਣੇ ਹੱਥ ਖੜੇ ਕਰ ਦਿੰਦਾ ਵੀ ਮਿੱਤਰਾ ਕੁਛ ਨਹੀਂ ਬਣਨਾ। ਤੇ ਦੂਜੇ ਪਾਸੇ ਇੱਕ ਬੜੀ ਪੰਜਾਬੀ ਦੀ ਮਸ਼ਹੂਰ ਕਹਾਵਤ ਹੈ, ਜਿਹੜੇ ਲਾਹੌਰ ਫੁੱਦੂ ਉਹ ਪਿਸ਼ੌਰ ਫੁੱਦੂ। ਵੀ ਜਿਹੜਾ ਵੀ ਕੋਈ ਨਹੀਂ ਨਾ ਕਾਮਯਾਬ ਕਿਤੇ ਵੀ, ਤੇ ਉਹ ਕਿਤੇ ਵੀ ਦੁਨੀਆ ਦੇ ਵਿੱਚ ਜਾ ਕੇ ਕਾਮਯਾਬ ਨਹੀਂ ਹੋ ਸਕਦਾ। ਇਹਦੀ ਉਦਾਹਰਨ ਮੈਂ ਹੁਣ ਤੁਹਾਨੂੰ ਇੱਕ, ਤੁਸੀਂ ਸੁਣੋ ਆਪਣੀ ਇਸੇ ਚੈਨਲ ਦੇ ਉੱਤੇ ਆਪਣੀ ਇੱਕ ਸਟੂਡੈਂਟ ਦੀ ਜ਼ਬਾਨੀ। ਮੈਂ ਪਿਛਲੇ ਦਿਨ ਇੰਗਲੈਂਡ ਗਿਆ, ਉੱਥੇ ਮੈਨੂੰ ਔਨ ਰੋਡ ਚਾਰ ਵਿਦਿਆਰਥਣਾਂ ਮਿਲੀਆਂ। ਉਹ ਚਾਰਾਂ ਦੇ ਵਿੱਚੋਂ ਮੈਂ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਦੇ ਵਿੱਚ ਇੱਕ ਵਿਦਿਆਰਥਣ ਨੇ ਆਪਣੇ ਸਾਰੇ ਜਿਹੜੇ ਸੀ ਤਜਰਬੇ ਉਹ ਸਾਂਝੇ ਕੀਤੇ, ਤੇ ਉਹਨੂੰ ਇੱਕ ਮਹੀਨਾ ਉੱਥੇ ਗਈ ਨੂੰ ਹੋਇਆ ਸੀ, ਤੇ ਉਹ ਵਧੀਆ ਕੰਮ ਤੇ ਵੀ ਲੱਗੀਆਂ ਹੋਈਆਂ ਸਾਰੀਆਂ, ਤੇ ਉਹ ਸਾਰੀਆਂ ਆਪਣੀ ਪੜ੍ਹਾਈ ਵੀ ਕਰ ਰਹੀਆਂ ਨੇ। ਕਿਉਂ? ਕਿਉਂਕਿ ਜਿਹੜਾ ਕੰਮ ਕਰਨਾ ਚਾਹੁੰਦਾ ਹੈ, ਜਿਹੜਾ ਕੰਮ ਕਰਨਾ ਜਾਣਦਾ ਹੈ, ਜਿਹਦੇ ਅੰਦਰ ਕੰਮ ਕਰਨ ਦੀ ਇੱਛਾ ਹੈ, ਕੋਈ ਨਾ ਕੁਝ ਕਰਨ ਦੀ ਇੱਛਾ ਹੈ, ਉਹ ਬੰਦਾ ਦੁਨੀਆ ਦੇ ਵਿੱਚ ਕਿਤੇ ਵੀ ਚਲਾ ਜਾਵੇ ਉਹ ਭੁੱਖਾ ਨਹੀਂ ਮਰਦਾ। ਆਓ ਦੇਖਦੇ ਹਾਂ ਇੱਕ ਸਟੂਡੈਂਟ ਦੇ ਨਾਲ ਇੰਗਲੈਂਡ ਦੀਆਂ ਸੜਕਾਂ ਦੇ ਉੱਤੇ ਉਸ ਨਾਲ ਕੀਤੀ ਹੋਈ ਛੋਟੀ ਜਿਹੀ ਮੁਲਾਕਾਤ। ਮੈਂ ਇੱਥੇ ਇੱਕ ਗੁਰਦੁਆਰਾ ਸਾਹਿਬ ਦੇ ਨੇੜੇ ਤੇ ਪੰਜਾਬੀ ਸਟੂਡੈਂਟ ਇੱਥੇ ਮਿਲੇ ਆ, ਤੇ ਹੁਣੇ ਇੱਕ ਮਹੀਨਾ ਪਹਿਲਾਂ ਆਏ ਆ, ਜਿਹੜੇ ਕਿ ਉੱਥੇ ਕਹਿ ਰਹੇ ਆ ਕਿ ਕਿਸ ਤਰ੍ਹਾਂ ਦਾ ਹਾਲਾਤ ਹੁੰਦੇ ਆ ਸਟੂਡੈਂਟਸ ਦੇ, ਉਹ ਕੀ ਫੀਲ ਕਰਦੇ ਆ। ਆਪਾਂ ਸਾਡੇ ਨਾਲ ਸਟੂਡੈਂਟ ਨੇ, ਉਹਨਾਂ ਦੇ ਵਿੱਚੋਂ ਇੱਕ ਲੜਕੀ, ਇਹਨਾਂ ਆਪਾਂ ਗੱਲਬਾਤ ਕਰਦੇ ਆ ਕਿ ਕੀ ਫੀਲ ਕਰਦੇ ਆ ਇੱਥੇ ਆ ਕੇ। ਕੀ ਨਾਂ ਗੁੱਡੀ ਤੁਹਾਡਾ?
ਮੇਰਾ ਨਾਂ ਹੈ ਜੀ ਮਨਪ੍ਰੀਤ ਕੌਰ।
ਅੱਛਾ, ਤੇ ਤੁਸੀਂ ਕਦੋਂ ਇੱਥੇ ਆਏ ਹੋ, ਕਿੰਨੀ ਕੁ ਦੇਰ ਹੋ ਗਈ ਤੁਹਾਨੂੰ ਆਇਆਂ ਨੂੰ?
ਹਾਂਜੀ। ਮੈਂ ਇੱਥੇ ਆਈ ਸੀ ਦੋ ਅਕਤੂਬਰ ਨੂੰ, ਮੇਬੀ ਦੋ ਦੋ ਮਹੀਨੇ ਮਤਲਬ ਹੋ ਗਏ।
ਅੱਛਾ, ਤੇ ਤੁਸੀਂ ਇਸ ਤਰ੍ਹਾਂ ਕਿਸ ਤਰ੍ਹਾਂ ਮਹਿਸੂਸ ਕਰ ਰਹੇ ਹੋ?
ਵੈਸੇ ਤੇ ਯੂਕੇ ਚ ਆ ਕੇ ਮੈਨੂੰ ਲੱਗ ਨਹੀਂ ਰਿਹਾ ਵੀ ਯੂਕੇ ਆਈ, ਕਿਉਂਕਿ ਹੈਗੀ ਆ ਫੈਮਿਲੀ, ਬਟ ਹੈਗਾ ਤੇ ਹੈ ਸਟਰਗਲ ਤੇ ਹੈਗਾ, ਕਰਨਾ ਤੇ ਪੈਂਦਾ, ਸਾਰਿਆਂ ਨੂੰ ਕਰਨਾ ਪੈਂਦਾ ਉਹ।
ਅੱਛਾ ਅੱਛਾ ਅੱਛਾ,
ਪਰ ਟਵੈਲਥ ਤੋਂ ਬਾਅਦ ਚਲੋ ਵਧੀਆ ਸਗੋਂ ਮੈਂ ਕਹਿੰਦੀ ਹਾਂ।
ਤੇ ਅੱਛਾ, ਵਧੀਆ ਲੱਗਦਾ।
ਹਾਂਜੀ।
ਸਟੂਡੈਂਟ ਤੁਸੀਂ ਅਹ, ਕਲਾਸਾਂ ਲਾ ਰਹੇ ਹੋ ਤੇ ਕੰਮ ਵੀ ਕਰ ਰਹੇ ਹੋ?
ਹਾਂਜੀ, ਕਲਾਸਿਸ ਡੇਲੀ। ਕਲਾਸ ਤੋਂ ਆ ਕੇ ਕੰਮ ਤੇ।
ਕਿੰਨੇ ਘੰਟੇ ਕੰਮ ਕਰਦੇ ਹੋ
ਕੰਮ ਐਜ਼ ਅ ਸਟੂਡੈਂਟ ਆਪਾਂ ਕਰ ਲੈਂਦੇ ਹਾਂ ਛੇ ਘੰਟੇ ਦਸ ਛੇ, ਸਿਕਸ ਟੂ ਟੈਨ hour।
Daily?
Daily ਵੀ ਨਹੀਂ, ਮਤਲਬ ਹਫਤੇ ਦੇ ਵਿੱਚ ਦੋ ਤਿੰਨ ਦਿਨ।
ਹਫ਼ਤੇ ਦੇ ਵਿੱਚ ਦੋ ਦਿਨ।
ਹਾਂਜੀ, ਮਤਲਬ ਡਿਵਾਈਡ ਕਰਕੇ ਫਿਰ ਸਟੂਡੈਂਟ।
ਤੇ ਜਿਵੇਂ ਤੁਸੀਂ ਆਏ ਹੋ ਇੱਥੇ ਹਨਾ, ਅਹ, ਤੁਹਾਨੂੰ ਆਉਂਦਿਆਂ ਕੰਮ ਇੱਥੇ ਲੈਣ ਦੀ ਮੁਸ਼ਕਲ ਆਈ ਤੁਹਾਨੂੰ ਕਿ ਨਹੀਂ?
ਹਾਂਜੀ। ਨਹੀਂ, ਵੈਸੇ ਸੌਖਾ ਕੰਮ ਲੈਣ ਦੀ ਮੁਸ਼ਕਲਾਂ ਤਾਂ ਆਉਂਦੀਆਂ ਨੇ, ਬਟ ਇਹ ਥੋੜਾ ਔਖਾ ਆ।
ਅੱਛਾ।
ਸੌਖਾ ਤੇ ਨਹੀਂ ਮਿਲਦਾ, ਔਖਾ ਜਲਦੀ ਮਿਲ ਜਾਂਦਾ, ਕਿਉਂਕਿ ਹਾਇਰ ਕਰਦੇ ਨਾ ਵੇਅਰ ਹਾਊਸ ਦੇ ਵਿੱਚ।
ਹੂੰ, ਅੱਛਾ। ਤੁਸੀਂ ਉੱਥੋਂ ਜਦੋਂ ਸ- ਅਹ, ਆਉਂਦੇ ਹੋ, ਤੁਹਾਡੀ ਇੰਗਲਿਸ਼ ਜਿਵੇਂ ਇੱਥੇ ਤੁਹਾਨੂੰ ਮਹਿਸੂਸ ਹੁੰਦਾ ਕੁਛ ਆ ਕੇ ਫਰਕ ਲੱਗਦਾ ਤੁਹਾਨੂੰ ਵੀ ਲੈਂਗੁਏਜ ਕੋਈ ਪ੍ਰੋਬਲਮ ਆਉਂਦੀ ਹੈ?
ਨਹੀਂ ਨਹੀਂ, ਲੈਂਗੁਏਜ 'ਚ ਤਾਂ ਨਹੀਂ ਕੋਈ ਪ੍ਰੋਬਲਮਸ ਆਉਂਦੀ। ਜੇ ਕੋਈ ਮਤਲਬ ਆਉਂਦੀ ਵੀ ਹੈ ਤੇ ਕੋਆਪਰੇਟਿਵ ਨੇ ਸਾਰੇ।
ਸਟੱਡੀ ਦੇ ਵਿੱਚ ਕਿਸੇ ਤਰ੍ਹਾਂ ਉਹਦੇ ਵਿੱਚ ਕੋਈ ਸਟੱਡੀ ਦੇ ਵਿੱਚ ਕੋਈ ਤੁਹਾਨੂੰ ਲੱਗਦਾ?
ਹਾਂਜੀ, ਸਾਰੇ। ਸਟੱਡੀ ਸਟੱਡੀ ਸਾਡੀ ਹੈਗੀ ਹੈ ਬੈਚਲਰਸ ਦੀ, ਬਿਜ਼ਨਸ ਮੈਨੇਜਮੈਂਟ।
ਕੀ ਕਰਕੇ ਆਏ ਹੋ ਉੱਥੋਂ?
ਮੈਂ ਪਲੱਸ ਟੂ ਕਰਕੇ ਆਈ ਕਮਰਸ ਦੇ ਵਿੱਚ।
ਤੇ ਪਲੱਸ ਟੂ ਕਰਕੇ ਉੱਥੋਂ ਦੀ ਸਟੱਡੀ ਤੇ ਇੱਥੋਂ ਸਟੱਡੀ ਤੁਹਾਨੂੰ ਫਰਕ ਲੱਗਦਾ ਕੋਈ?
ਹਾਂਜੀ, ਕਾਫੀ ਫਰਕ ਹੈਗਾ।
ਇੱਥੇ ਔਖੀ ਹੈ ਕਿ ਉੱਥੇ ਔਖੀ ਹੈ ਇੰਡੀਆ ਦੇ ਵਿੱਚ?
ਆਪਣੇ ਇੰਡੀਆ 'ਚ ਔਖੀ ਹੈ, ਇੱਥੇ ਤਾਂ ਸੌਖੀ ਹੈ।
ਇੱਥੇ ਸੌਖੀ ਹੈ।
ਹਾਂਜੀ, ਕਿਉਂਕਿ ਆਪਣੇ ਤੇ ਐਗਜ਼ਾਮਸ ਵਗੈਰਾ ਹੁੰਦੇ ਨੇ ਤੇ ਇੱਥੇ ਫਿਰ ਇੰਨਾ ਸੌਖਾ ਨਹੀਂ ਹੁੰਦਾ।
ਅੱਛਾ, ਉੱਥੇ। ਅੱਛਾ, ਤੁਹਾਡਾ ਕੀ ਡ੍ਰੀਮ ਕੀ ਲੈ ਕੇ ਆਏ ਹੋ ਬਾਹਰ?
ਡ੍ਰੀਮ ਬਸ ਅੱਗੇ ਸਟੱਡੀ, ਫਿਰ ਮਾਸਟਰਸ ਕਰਨੀ ਆ, B A, B B A.
ਅੱਛਾ। ਹੂੰ।
After that ਫਿਰ ਅ, ਇੱਥੇ ਵੇਖਾਂਗੇ ਕੋਈ ਜੌਬ ਵਗੈਰਾ।
ਤੇ ਜਦੋਂ ਤੁਸੀਂ ਸੋਚਿਆ ਇਹ ਵੀ ਅਸੀਂ ਬਾਹਰ ਜਾਣਾ ਆਪਣਾ ਡ੍ਰੀਮ ਪੂਰਾ ਕਰਨ ਵਾਸਤੇ, ਉਸ ਤੋਂ ਪਹਿਲਾਂ ਤੁਸੀਂ ਨੈਟ ਦੇ ਉੱਤੇ ਜਾ ਕੇ ਵੀ ਬਾਹਰ ਅਸੀਂ ਉਹਦੇ 'ਚ, ਕਿਉਂਕਿ ਹਰ ਕੰਟਰੀ ਦੇ ਵਿੱਚ ਹੁੰਦਾ ਕਿ ਅਸੀਂ ਉੱਥੇ ਪੱਕੇ ਤੌਰ 'ਤੇ ਐਸਟੈਬਲਿਸ਼ ਕਿਵੇਂ ਹੋਣਾ, ਪਰਮਾਨੈਂਟ ਕਿਵੇਂ ਹੋਣਾ, ਇੱਥੋਂ ਬਾਰੇ ਤੁਸੀਂ ਸਟੱਡੀ ਕੀਤਾ ਕਿ ਅ, ਸਾਨੂੰ ਇੰਗਲੈਂਡ ਵਿੱਚ ਜੇ।
ਹਾਂਜੀ। ਹਾਂਜੀ। ਨਹੀਂ, ਇੱਥੋਂ ਬਾਰੇ ਕਿਉਂਕਿ ਇੱਥੋਂ ਦੀ ਪੀਆਰ ਥੋੜੀ ਜਿਹੀ ਔਖੀ ਹੈ ਮੇਬੀ, ਅਸੀਂ ਸੁਣਿਆ ਆ, ਬਟ ਹੋਪਫੁਲੀ ਸਕਸੈਸਫੁਲ ਹੋਵਾਂਗੇ ਕਿਸੇ ਨਾ ਕਿਸੇ ਤੋਂ।
ਅੱਛਾ, ਤੇ ਉਹਦੇ ਬਾਰੇ ਤੁਸੀਂ ਰੂਲਸ ਜਿਹੜੇ ਰੈਗੂਲੇਸ਼ਨਸ ਨੇ ਉਹ ਪੜ੍ਹੇ ਆ?
ਹਾਂਜੀ ਹਾਂਜੀ, rules as a student rules ਪੜ੍ਹੇ ਨੇ ਆਪਾਂ ਵੀ ਜਿੱਦਾਂ ਟਵੰਟੀ ਆਵਰਸ ਕਰ ਸਕਦਾ weekly, more not more than that, and we have to follow some rules that allow by the government. For example,
ਤੇ ਤੁਹਾਨੂੰ ਸਭ ਤੋਂ ਬਾਅਦ ਇੱਥੇ ਆ ਕੇ ਔਖਾ ਕੀ ਲੱਗਦਾ?
ਔਖਾ ਮੈਨੂੰ ਇਹ ਲੱਗਦਾ ਵੀ ਜਿਹੜਾ ਆਪਾਂ ਯੂਨੀ ਤੋਂ ਆ ਕੇ ਕੰਮ ਤੇ ਜਾਣਾ ਹੁੰਦਾ ਤੇ ਫਿਰ ਰਾਤ ਨੂੰ ਜਿਹੜੀ ਨੀਂਦ ਨਹੀਂ ਪੂਰੀ ਹੁੰਦੀ, ਉਹ ਥੋੜਾ ਜਿਹਾ ਔਖਾ ਲੱਗਦਾ, ਬਾਕੀ ਸਹੀ ਹੈ।
ਹੂੰ। ਔਖਾ ਲੱਗਦਾ। ਅੱਛਾ, ਤੇ ਤੁਸੀਂ ਇਸ ਕੰਟਰੀ 'ਚ ਜਿਵੇਂ ਇੱਥੋਂ ਦੇ ਰੂਲਸ ਐਂਡ ਰੈਗੂਲੇਸ਼ਨਸ ਨੇ, ਜਿਵੇਂ ਇੰਡੀਆ ਦੇ ਨਾਲੋਂ ਇੱਥੇ ਬੜਾ ਫਰਕ ਆ ਟ੍ਰੈਫਿਕ ਰੂਲਸ ਦਾ ਜਾਂ ਸਾਡੇ ਡੇਲੀ ਲਾਈਫ ਸਟਾਈਲ ਦਾ, ਉਹਦੇ ਵਿੱਚ ਤੁਹਾਨੂੰ ਐਡਜਸਟ ਹੋਣ ਵਾਸਤੇ ਕਿਵੇਂ ਲੱਗਦਾ?
ਹਾਂਜੀ। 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 ਨਹੀਂ, ਮੇਬੀ ਮੇਰੇ ਖਿਆਲ ਨਾਲ ਇੱਥੇ ਸਹੀ ਹੋ ਕਿ ਆਪਾਂ ਇੰਡੀਆ ਦੇ ਵਿੱਚ ਵੀ ਰਹਿੰਦੇ ਸੀ ਆਪਾਂ, ਮਤਲਬ ਮੈਂ ਸਕੂਲ ਸਕੂਲ ਕਰਕੇ ਆਈ ਹਾਂ, ਸਕੂਲ ਖਤਮ ਕਰਕੇ ਆਈ ਹਾਂ ਆਪਣਾ।
ਤੇ ਬਾਅਦ ਚ ਸਕੂਲ ਤੋਂ ਬਾਅਦ ਚ ਮੇਬੀ ਚਾਰ ਪੰਜ ਮਹੀਨੇ ਮੈਂ ਘਰੇ ਬੈਠੀ ਹਾਂ, ਬਟ ਘਰੇ ਬਹਿਣਾ ਬਹੁਤ ਔਖਾ।
ਅੱਛਾ, ਤੁਹਾਡਾ ਜਿਹੜਾ ਰਹਿਣ ਦਾ ਇੱਥੇ ਕਿਸ ਤਰ੍ਹਾਂ, ਤੁਸੀਂ ਇਕੱਠੇ ਹੋ ਕੇ ਸਟੂਡੈਂਟ ਰਹਿੰਦੇ ਹੋ ਜਾਂ ਇਕੱਲੇ ਇਕੱਲੇ, ਤੁਹਾਨੂੰ ਕੋਈ ਪ੍ਰੋਬਲਮ ਨਹੀਂ?
ਨਹੀਂ ਨਹੀਂ, ਮੈਂ ਫੈਮਿਲੀ 'ਚ ਰਹਿੰਦੀ ਹਾਂ।
ਫੈਮਿਲੀ 'ਚ ਰਹਿੰਦੇ ਹੋ।
ਹਾਂਜੀ, ਮੈਂ ਫੈਮਿਲੀ 'ਚ।
ਅ, ਜਿਹੜੇ ਬਾਕੀ ਸਟੂਡੈਂਟਸ ਹੈ ਉਹਨਾਂ ਨੂੰ ਇੱਥੇ ਅ, ਆਪਣੀ ਰੈਜ਼ੀਡੈਂਸ਼ੀਅਲ ਜਿਹੜਾ ਹੈ ਅਕੋਮੋਡੇਸ਼ਨ ਵਾਸਤੇ ਕੋਈ ਪ੍ਰੋਬਲਮ ਆਉਂਦੀ ਕਿ ਨਹੀਂ ਆਉਂਦੀ?
ਮੇਬੀ ਆਉਂਦੀ ਹੈ, ਕਿਉਂਕਿ ਮੈਨੂੰ ਇੱਥੇ ਸੌਖਾ ਮਿਲ ਗਿਆ, ਬਟ ਹਰ ਕਿਸੇ ਨੂੰ ਨਹੀਂ ਮਿਲਦਾ ਸੌਖਾ। ਹਰ ਕਿਸੇ ਨੂੰ ਨਹੀਂ ਰੂਮ ਮਿਲਦਾ, ਰੈਂਟ ਕਾਫੀ ਨੇ, ਫਿਰ ਰੈਂਟ ਨਹੀਂ ਨਿਕਲਦਾ।
ਅੱਛਾ, ਇਹ ਇੱਥੇ ਇੱਥੇ ਤੁਸੀਂ ਗੁਰਦੁਆਰਾ ਸਾਹਿਬ ਆਏ ਸੀ?
ਹਾਂਜੀ, ਅਸੀਂ ਵੈਸੇ ਘੁੰਮਦੇ ਘੁੰਮਦੇ ਅਸੀਂ ਕਿਹਾ ਚਲੋ ਅੱਜ ਜਲਦੀ ਛੁੱਟੀ ਹੋ ਗਈ ਸੀਗੀ, ਲੈਕਚਰ ਖਤਮ ਹੋ ਗਿਆ ਸੀ, ਤੇ ਅਸੀਂ ਕਿਹਾ ਚਲੋ ਗੁਰਦੁਆਰਾ ਸਾਹਿਬ ਮੱਥਾ ਟੇਕ ਜੇ, ਘਰ ਸਾਡਾ ਲਾਗੇ ਹੀ ਇੱਥੇ।
ਅੱਛਾ। ਅੱਛਾ, ਤੁਸੀਂ ਗੁਰਦੁਆਰਾ ਸਾਹਿਬ ਜਿਹੜੇ ਇੱਥੋਂ ਦੇ ਜਿਹੜੇ ਧਾਰਮਿਕ ਸਥਾਨ ਨੇ ਉਹਨਾਂ ਨੂੰ ਕਿਸ ਨਿਗਾਹ ਨਾਲ ਦੇਖਦੇ ਹੋ?
ਹਾਂਜੀ। ਹਾਂਜੀ।
ਜਿਹੜੇ ਇੱਥੋਂ ਦੇ ਧਾਰਮਿਕ ਸਥਾਨ ਨੇ ਜਿਹੜੇ ਆ ਉਹਨਾਂ ਨੂੰ ਤੁਸੀਂ ਕਿਸ ਤਰ੍ਹਾਂ ਲੈਂਦੇ ਹੋ, ਕੀ ਮਹਿਸੂਸ ਕਰਦੇ ਹੋ ਇੱਥੇ ਆ ਕੇ?
ਹਾਂਜੀ ਹਾਂਜੀ। ਨਹੀਂ, ਬਹੁਤ ਵਧੀਆ ਨੇ ਸਾਰੇ। ਜਿੱਦਾਂ ਮੈਂ ਵੇਖਿਆ, ਕਾਫੀ ਵੇਖਿਆ, ਜਿੱਦਾਂ ਸਟੂਡੈਂਟਸ ਹੁੰਦੇ ਨੇ, ਜਿੱਦਾਂ ਖਾਸ ਕਰਕੇ ਬੋਇਜ਼, ਉਹਨਾਂ ਕੋਲੋਂ ਨਹੀਂ ਰੋਟੀ ਪੱਕਦੀ ਤੇ ਵੀ ਪਿੰਡੋਂ ਨਹੀਂ ਬਣਾਉਣੀ ਸਿੱਖੀ ਉਹਨਾਂ ਨੇ, ਤੇ ਉਹਨਾਂ ਨੂੰ ਬਹੁਤ ਔਖਾ ਹੁੰਦਾ। ਚਲੋ ਕੁੜੀਆਂ ਕਰ ਲੈਂਦੀਆਂ, ਬਟ ਮੁੰਡਿਆਂ ਦਾ ਥੋੜ੍ਹਾ ਔਖਾ ਜਾਂਦਾ, ਤੇ ਗੁਰਦੁਆਰੇ ਵਾਲੇ ਉਹਨਾਂ ਨੂੰ ਪੈਕ ਕਰਕੇ ਵੀ ਦਿੰਦੇ ਨੇ।
ਹੂੰ, ਬਹੁਤ
ਬਹੁਤ ਵਧੀਆ ਕਰਦੇ ਨੇ।
ਦੋਸਤੋ, ਜਿਹੜੇ ਰੌਲਾ ਪਾਉਂਦੇ ਆ, ਜਿਹੜੇ ਕਹਿੰਦੇ ਆ ਜੀ ਬਾਹਰ ਬੜਾ ਔਖਾ, ਬਾਹਰ ਔਖਾ ਨਹੀਂ। ਜਿਹੜੇ ਬੱਚੇ ਦੇਖੋ ਮੇਰੇ ਨਾਲ ਕੁੜੀਆਂ ਨੇ ਗੱਲ ਕੀਤੀ ਹੈ, ਅ, ਬੜੀ ਹੋਪਫੁਲ ਹੈ। ਮਹੀਨਾ ਹੋਇਆ ਭਾਵੇਂ ਆਏ ਨੂੰ, ਉਹਨਾਂ ਨੇ ਆ ਕੇ ਕੰਮ ਵੀ ਲੱਭ ਲਿਆ, ਉਹ ਸਟੱਡੀ ਵੀ ਕਰਦੇ ਆ, ਉਹ ਅ, ਨਾਲ ਦੀ ਨਾਲ ਕੰਮ ਵੀ ਕਰ ਰਹੇ ਆ ਤੇ ਹੋਪਫੁਲ ਨੇ। ਉਹਨਾਂ ਨੂੰ ਐ ਕਿ ਅਸੀਂ ਕਰਾਂਗੇ। ਤੇ ਜਿਹੜੇ ਲੋਕ ਕੰਮ ਕਰਨਾ ਜਾਣਦੇ ਆ, ਮਿਹਨਤੀ ਨੇ ਜਿਹੜੇ, ਭਾਵੇਂ ਉਹ ਪੰਜਾਬ ਦੇ ਵਿੱਚ ਹੋਵੇ, ਭਾਵੇਂ ਉਹ ਕੈਨੇਡਾ ਹੋਵੇ, ਭਾਵੇਂ ਅਮਰੀਕਾ ਹੋਵੇ, ਚਾਹੇ ਇੰਗਲੈਂਡ ਹੈ, ਉਹਨਾਂ ਵਾਸਤੇ ਕੋਈ ਮੁਸ਼ਕਲ ਨਹੀਂ ਆਉਂਦੀ। ਜਿਹੜੇ ਇਸ ਤਰ੍ਹਾਂ ਦਾ ਰੌਲਾ ਪਾਉਂਦੇ ਆ ਸੋਸ਼ਲ ਮੀਡੀਆ ਦੇ ਉੱਤੇ, ਜਿਹੜੇ ਇਹ ਅਫਵਾਹਾਂ ਫੈਲਾਉਂਦੇ ਆ, ਉਹ ਬਿਲਕੁਲ ਗਲਤ ਹੈ। ਪਰ ਫਿਲਹਾਲ ਮੈਨੂੰ ਇਹ ਇਸ ਤਰ੍ਹਾਂ ਸਟੂਡੈਂਟਸ ਨਾਲ ਮਿਲ ਕੇ ਮੈਨੂੰ ਅੱਛਾ ਲੱਗਿਆ ਤੇ ਇਹਦੇ ਇਸ ਕਰਕੇ ਸਾਨੂੰ ਜਿਹੜੀਆਂ ਬਾਹਰ ਖਾਸ ਕਰਕੇ ਲੜਕੀਆਂ ਬਾਰੇ ਬੜਾ ਕੁਝ ਕਿਹਾ ਜਾਂਦਾ, ਪਰ ਜਿਹੜੀਆਂ ਲੜਕੀਆਂ ਇੱਥੇ ਆਈਆਂ, ਜਿਹੜੇ ਇਸ ਤਰ੍ਹਾਂ ਮਿਹਨਤੀ ਨੇ, ਉਹਨਾਂ ਬਾਰੇ ਜਿਹੜਾ ਸਾਡੇ ਸੋਸ਼ਲ ਮੀਡੀਆ ਦੇ ਉੱਤੇ ਗਲਤ ਪ੍ਰਚਾਰ ਕਰਨ ਵਾਲੇ ਉਹਨੂੰ ਕੁਝ ਸੋਚਣਾ ਚਾਹੀਦਾ ਕਿ ਹਮੇਸ਼ਾ ਬੱਚਿਆਂ ਨੂੰ ਉਤਸ਼ਾਹਿਤ ਕਰਨਾ ਚਾਹੀਦਾ। ਬਹੁਤ ਬਹੁਤ ਧੰਨਵਾਦ।